ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਮਨਜੀਤ ਕੌਰ, ਸਰਵਹਿਤਕਾਰੀ ਵਿੱਦਿਆ ਮੰਦਿਰ ਮਲੇਰਕੋਟਲਾ ਤੋਂ ਤੁਹਾਡੇ ਲਈ ਇੱਕ ਨਵਾਂ ਵਿਸ਼ਾ ਲੈ ਕੇ ਹਾਜ਼ਰ ਹੋਈ ਹਾਂ। ਉਮੀਦ ਹੈ ਤੁਹਾਨੂੰ ਚੰਗੀ ਤਰ੍ਹਾਂ ਸਮਝ ਲੱਗੇਗੀ ਤਾਂ ਤੁਸੀਂ ਇਸ ਵੀਡੀਓ ਨੂੰ ਪਸੰਦ ਕਰੋਗੇ। ਮੇਰਾ ਅੱਜ ਦਾ ਵਿਸ਼ਾ ਬਾਰਵੀਂ ਜਮਾਤ ਦਾ ਇੱਕ ਵਿਸ਼ਾ ਹੈ, ਵਾਕ ਵਟਾਂਦਰਾ। ਵਾਕ ਵਟਾਂਦਰਾ ਕੀ ਹੁੰਦਾ? ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ, ਵਾਕ ਵਟਾਂਦਰਾ ਇੱਕ ਜਿਹੜਾ ਵਾਕ ਹੈ ਕੋਈ ਵੀ ਦਿੱਤਾ ਹੋਇਆ, ਉਸ ਨੂੰ ਬਿਨਾਂ ਉਸ ਦਾ ਅਰਥ ਬਦਲੇ ਜਦੋਂ ਅਸੀਂ ਦੂਸਰੇ ਵਾਕ ਦੇ ਵਿੱਚ ਬਦਲਦੇ ਹਾਂ, ਉਸ ਨੂੰ ਅਸੀਂ ਬੋਲਦੇ ਹਾਂ ਵਾਕ ਵਟਾਂਦਰਾ। ਤਾਂ ਵਾਕ ਵਟਾਂਦਰਾ ਕਰਨ ਤੋਂ ਪਹਿਲਾਂ ਸਾਨੂੰ ਵਾਕਾਂ ਬਾਰੇ ਪਤਾ ਹੋਣਾ ਚਾਹੀਦਾ ਵੀ ਵਾਕ ਦੀਆਂ ਕਿਹੜੀਆਂ-ਕਿਹੜੀਆਂ ਕਿਸਮਾਂ ਹਨ। ਵਾਕ ਦੀਆਂ ਕਿਸਮਾਂ ਕੀ ਨੇ? ਵਾਕ ਨੂੰ ਅਸੀਂ ਕਿਸਮਾਂ ਨੂੰ ਦੋ ਭਾਗਾਂ ਦੇ ਵਿੱਚ ਵੰਡਦੇ ਹਾਂ। ਪਹਿਲੀ ਕਿਸਮ ਬਣਤਰ ਦੇ ਆਧਾਰ ਤੇ ਤੇ ਦੂਸਰੀ ਹੈ ਜੀ ਕਾਰਜ ਦੇ ਆਧਾਰ ਤੇ। ਬਣਤਰ ਵੀ ਕਿਸ ਤਰੀਕੇ ਦੀ ਬਣਤਰ ਹੈ ਉਸਦੀ ਵਾਕ ਦੀ। ਤਾਂ ਅੱਜ ਆਪਾਂ ਜਿਹੜਾ ਵਿਸ਼ਾ ਕਰਾਂਗੇ ਸਿਰਫ ਬਣਤਰ ਦੇ ਆਧਾਰ ਤੇ ਕਰਾਂਗੇ, ਤਾਂ ਅਗਲੀ ਜਿਹੜੀ ਵੀਡੀਓ ਆਏਗੀ ਉਸ ਵਿੱਚ ਮੈਂ ਤੁਹਾਨੂੰ ਕਾਰਜ ਦੇ ਆਧਾਰ ਤੇ ਕਰਾਵਾਂਗੇ। ਬਣਤਰ ਦੇ ਆਧਾਰ ਤੇ ਵੰਡ। ਬਣਤਰ ਦੇ ਆਧਾਰ ਤੇ ਅਸੀਂ ਵਾਕ ਨੂੰ ਤਿੰਨ ਪ੍ਰਕਾਰ ਦੇ ਵਿੱਚ ਵੰਡਦੇ ਹਾਂ। ਪਹਿਲਾ ਹੈ ਜੀ ਸਧਾਰਨ ਵਾਕ, ਦੂਸਰਾ ਸੰਯੁਕਤ ਵਾਕ, ਤੀਸਰਾ ਮਿਸ਼ਰਿਤ ਵਾਕ। ਸਭ ਤੋਂ ਪਹਿਲਾਂ ਸਧਾਰਨ ਵਾਕ ਬਾਰੇ। ਸਧਾਰਨ ਵਾਕ ਉਹ ਹੁੰਦਾ ਜਿਸ ਦਾ ਜਿਹੜਾ ਆਪਣੇ ਆਪ ਵਿੱਚ ਪੂਰਨ ਹੁੰਦਾ। ਇਹਦੇ ਵਿੱਚ ਇੱਕ ਹੀ ਉਦੇਸ਼ ਹੋਏਗਾ ਤੇ ਇੱਕ ਹੀ ਵਿਧੇ ਹੋਏਗਾ। ਇਹਦੇ ਵਿੱਚ ਮਤਲਬ ਕਿ ਦੂਸਰਾ ਉਪਵਾਕ ਹੈ ਜਿਹੜਾ ਉਹ ਨਹੀਂ ਆਏਗਾ, ਉਸ ਨੂੰ ਅਸੀਂ ਬੋਲਾਂਗੇ ਸਧਾਰਨ ਵਾਕ। ਜਿਹੜਾ ਵਾਕ ਆਪਣੇ ਆਪ ਵਿੱਚ ਸੰਪੂਰਨ ਹੋਵੇ ਪਰ ਉਸ ਨੂੰ ਉਪਵਾਕਾਂ ਵਿੱਚ ਨਾ ਵੰਡਿਆ ਜਾਵੇ, ਉਹ ਇੱਕ ਉਦੇਸ਼ ਤੇ ਇੱਕ ਵਿਧੇ ਦੇ ਨਾਲ ਹੀ ਪੂਰਨ ਹੁੰਦਾ ਹੈ। ਜਿਵੇਂ ਹਰਿੰਦਰ ਖੇਡ ਰਿਹਾ ਹੈ, ਇਹਦੇ ਵਿੱਚ ਇੱਕ ਉਦੇਸ਼ ਹੈ, ਹਰਿੰਦਰ ਖੇਡ ਰਿਹਾ ਹੈ, ਵਿਧੇ ਇੱਕ ਉਪ ਇੱਕ ਜਿਹੜਾ ਹੈ ਉਦੇਸ਼ ਹੈ ਤੇ ਦੂਸਰਾ ਉਪ ਵਿਧੇ ਹੈ। ਅਗਲਾ ਹੈ ਜੀ ਸਮਝਦਾਰ ਬੱਚੇ ਮਾਪਿਆਂ ਦਾ ਕਿਹਾ ਮੰਨਦੇ ਹਨ। ਸਮਝਦਾਰ ਬੱਚੇ ਉਦੇਸ਼, ਮਾਪਿਆਂ ਦਾ ਕਿਹਾ ਮੰਨਦੇ ਹਨ ਵਿਧੇ। ਸੰਯੁਕਤ ਵਾਕ। ਸੰਯੁਕਤ ਵਾਕ ਉਹ ਹੋਏਗਾ ਜਿਹਦੇ ਵਿੱਚ ਵਾਕ ਜਿਹੜਾ ਆਪਣੇ ਆਪ ਵਿੱਚ ਪੂਰਨ ਤਾਂ ਹੋਏਗਾ ਪਰ ਦੋ ਵਾਕ ਹੈ ਜਿਹੜੇ ਸਮਾਨ ਯੋਜਕ ਦੇ ਨਾਲ ਜੁੜੇ ਹੋਣਗੇ। ਨਾਲ ਹੋ ਸਕਦਾ ਉਹਦਾ ਅਰਥ ਮਿਲਦੇ ਹੁੰਦੇ ਨੇ ਪਰ ਆਪਣੇ ਆਪ ਵਿੱਚ ਪੂਰਨ ਆ, ਪਰ ਇੱਕ ਦੂਜੇ ਨਾਲ ਜੋੜ ਕੇ ਅਸੀਂ ਉਸ ਨੂੰ ਬੋਲਦੇ ਹਾਂ। ਸੰਯੁਕਤ ਵਾਕ ਦੀ ਬਣਤਰ ਸਾਵੀਂ ਹੁੰਦੀ ਹੈ, ਮਤਲਬ ਕਿ ਸੇਮ ਸਾਵੀਂ ਸੇਮ ਬਰਾਬਰ ਦੀ ਹੁੰਦੀ ਹੈ। ਉਸ ਵਿੱਚ ਬਰਾਬਰ ਭਾਵ, ਦੋਨਾਂ ਦੇ ਭਾਵ ਬਰਾਬਰ ਦੇ ਹੁੰਦੇ ਨੇ। ਜੇ ਅਲੱਗ-ਅਲੱਗ ਵੀ ਆਪਾਂ ਨੂੰ ਲਿਖੀਏ ਤਾਂ ਉਹਨਾਂ ਦਾ ਆਪਣਾ ਅਰਥ ਨਿਕਲਦਾ ਹੁੰਦਾ, ਪਰ ਉਹਨਾਂ ਨੂੰ ਜਿਹੜਾ ਯੋਜਕਾਂ ਦੇ ਨਾਲ ਜੋੜ ਕੇ ਬੋਲਿਆ ਜਾਂਦਾ ਹੈ ਜਾਂ ਲਿਖਿਆ ਜਾਂਦਾ ਹੈ। ਜਿਵੇਂ ਤੇ, ਅਤੇ, ਪਰ, ਜਾਂ, ਚਾਹੇ, ਫਿਰ, ਵੀ, ਪਰੰਤੂ, ਇਸ ਤਰ੍ਹਾਂ ਦੇ ਸ਼ਬਦ ਜਿਹੜੇ ਯੋਜਕ ਲਗਾ ਕੇ ਅਸੀਂ ਦੋ ਵਾਕਾਂ ਨੂੰ ਜੋੜਦੇ ਹਾਂ। ਜਿਵੇਂ ਪੁੱਤ ਕਪੁੱਤ ਹੁੰਦੇ ਹਨ, ਮਾਪੇ ਕੁਮਾਪੇ ਨਹੀਂ ਹੁੰਦੇ। ਇਹਦੇ ਵਿੱਚ ਵਾਕ ਦੋਨਾਂ ਦੇ ਅਰਥ ਅਲੱਗ-ਅਲੱਗ ਨੇ, ਪੂਰਨ ਨੇ। ਇਹਦੇ ਵਿੱਚ ਇੱਕ ਕੌਮਾ ਲਗਾ ਕੇ ਦੋ ਵਾਕਾਂ ਨੂੰ ਜੋੜਿਆ ਜਾਂਦਾ ਹੈ, ਉਸ ਨੂੰ ਅਸੀਂ ਬੋਲਦੇ ਹਾਂ ਸੰਯੁਕਤ ਵਾਕ। ਸੇਮ ਹੁੰਦੇ ਨੇ, ਬਰਾਬਰ ਦੇ ਅਰਥ ਰੱਖਦੇ ਨੇ, ਪਰ ਉਹਨਾਂ ਨੂੰ ਕਿਸੇ ਯੋਜਕ ਦੇ ਨਾਲ ਜੋੜਿਆ ਜਾਂਦਾ ਹੈ। ਸੂਰਜ ਛਿਪ ਰਿਹਾ ਸੀ ਤੇ ਹਨੇਰਾ ਪਸਰ ਰਿਹਾ ਸੀ। ਠੀਕ ਹੈ ਜੀ।
ਅਗਲਾ ਜੀ ਮਿਸ਼ਰਿਤ ਵਾਕ। ਮਿਸ਼ਰਿਤ ਵਾਕ ਦੇ ਵਿੱਚ ਕੀ ਹੁੰਦਾ ਹੈ? ਜਿਹੜਾ ਇੱਕ ਤਾਂ ਮੁੱਖ ਉਪਵਾਕ ਹੋਏਗਾ ਤੇ ਦੂਸਰਾ ਉਹਦੇ ਅਧੀਨ ਹੋਏਗਾ। ਦੋ ਉਪਵਾਕ ਜੋੜੇ ਜਾਣਗੇ, ਪਰ ਇੱਕ ਓਨੇ ਤੱਕ ਪੂਰਨ ਨਹੀਂ ਹੋਏਗਾ ਜਿੰਨੇ ਤੱਕ ਦੂਸਰਾ ਉਪਵਾਕ ਹੈ ਜਿਹੜਾ ਉਹਦੇ ਨਾਲ ਆ ਕੇ ਨਹੀਂ ਜੁੜਦਾ। ਉਸ ਨੂੰ ਅਸੀਂ ਬੋਲਾਂਗੇ ਮਿਸ਼ਰਿਤ ਵਾਕ। ਮਿਸ਼ਰਿਤ ਵਾਕਾਂ ਦੀ ਬਣਤਰ ਅਸਾਵੀਂ, ਅਸਾਵੀਂ ਮਨਾ ਸੇਮ, ਬਰਾਬਰ ਨਹੀਂ ਹੁੰਦੀ। ਇੱਕ ਜਿਹੜਾ ਹੈ ਓਨੇ ਤੱਕ ਪੂਰਨ ਨਹੀਂ ਹੋਏਗਾ ਜਿੰਨੇ ਤੱਕ ਦੂਸਰਾ ਉਸ ਨਾਲ ਆ ਕੇ ਨਹੀਂ ਜੁੜੇਗਾ। ਇਸ ਵਿੱਚ ਇੱਕ ਉਪ ਮੁੱਖ ਉਪਵਾਕ ਤੇ ਇੱਕ ਜਾਂ ਇੱਕ ਤੋਂ ਅਧੀਨ ਵੱਧ ਜਿਹੜੇ ਨੇ ਅਧੀਨ ਉਪਵਾਕ ਹੈ ਜਿਹੜੇ ਨਾਲ ਵਿਚਰਦੇ ਨੇ। ਜਿਵੇਂ ਅਧਿਆਪਕ ਨੇ ਕਿਹਾ, ਹੁਣ ਅਧਿਆਪਕ ਨੇ ਕਿਹਾ, ਸਾਡੇ ਦਿਮਾਗ ਦੇ ਵਿੱਚ ਇੱਕ ਪ੍ਰਸ਼ਨ ਆ ਗਿਆ ਵੀ ਕੀ ਕਿਹਾ, ਤਾਂ ਉਹਨੂੰ ਪੂਰਨ ਉਦੋਂ ਹੋਏਗਾ ਜਦੋਂ ਅਸੀਂ ਦੂਸਰਾ ਲਗਾਇਆ ਕਿ ਧਰਤੀ ਗੋਲ ਹੈ। ਇਹਦੇ ਨਾਲ ਕੇ ਸ਼ਬਦ ਲਗਾ ਕੇ ਅਸੀਂ ਦੋ ਜਿਹੜੇ ਉਪਵਾਕ ਨੇ ਜੋੜੇ ਨੇ, ਪਰ ਇੱਕ ਜਿਹੜਾ ਓਨੇ ਤੱਕ ਪੂਰਨ ਨਹੀਂ ਹੈ ਜਿੰਨੇ ਤੱਕ ਦੂਸਰਾ ਉਸਦੇ ਨਾਲ ਆ ਕੇ ਨਹੀਂ ਜੁੜਦਾ। ਕੁਝ ਬੰਦੇ ਅਜਿਹੇ ਵੀ ਹੁੰਦੇ ਹਨ ਜਿਹੜੇ ਝੂਠ ਬੋਲਣੋਂ ਰਹਿ ਨਹੀਂ ਸਕਦੇ। ਹੁਣ ਕੁਝ ਬੰਦੇ ਅਜਿਹੇ ਵੀ ਹੁੰਦੇ ਨੇ, ਇੱਥੇ ਫਿਰ ਸਾਡੇ ਦਿਮਾਗ ਦੇ ਵਿੱਚ ਇੱਕ ਪ੍ਰਸ਼ਨ ਆਇਆ ਵੀ ਕਿਹੜੇ ਕਿਹੜੇ ਬੰਦੇ, ਤਾਂ ਇਸ ਕਰਕੇ ਜਿੰਨੇ ਤੱਕ ਅਸੀਂ ਜਿਹੜਾ ਸ਼ਬਦ ਲਗਾ ਕੇ ਜੋੜਦੇ ਨਹੀਂ ਦੂਸਰਾ ਵਾ, ਓਨੇ ਤੱਕ ਉਹਦਾ ਅਰਥ ਸਾਨੂੰ ਸਮਝ ਨਹੀਂ ਲੱਗੇਗਾ। ਇਹ ਹੈ ਜੀ ਸਾਡਾ ਮਿਸ਼ਰਿਤ। ਅੱਗੇ ਦੀ ਆਪਾਂ ਕੁਝ ਅਭਿਆਸ ਕਰਦੇ ਹਾਂ ਤਾਂ ਕਿ ਆਪਾਂ ਨੂੰ ਸਮਝ ਲੱਗੇ ਵੀ ਜਦੋਂ ਪੇਪਰ ਦੇ ਵਿੱਚ ਵਾਕ ਵਟਾਂਦਰਾ ਆਉਣੀ ਹੈ ਤਾਂ ਆਪਾਂ ਚੇਂਜ ਹੈ ਜਿਹੜਾ, ਬਦਲਾਵ ਹੈ ਜਿਹੜਾ, ਉਹਦਾ ਕਿਸ ਤਰ੍ਹਾਂ ਕਰਨਾ, ਵਟਾਂਦਰਾ ਅਸੀਂ ਕਿਸ ਤਰ੍ਹਾਂ ਕਰਨਾ। ਕਹਿੰਦੇ ਅੱਗੇ ਵਧੋ ਤੇ ਵੈਰੀ ਦੇ ਦੰਦ ਖੱਟੇ ਕਰੋ। ਇਹ ਦੇਖੋ ਜੀ, ਅਤੇ ਲਗਾ ਕੇ, ਯੋਜਕ ਲਗਾ ਕੇ ਦੋ ਵਾਕਾਂ ਨੂੰ ਜੋੜਿਆ। ਇਹ ਸੰਯੁਕਤ ਵਾਕ ਵਿੱਚ ਆਪਾਂ ਇਹਨੂੰ ਬਦਲਣਾ। ਹੁਣ ਸੰਯੁਕਤ ਵਾਕ ਦੀ ਸਾਨੂੰ ਪਰਿਭਾਸ਼ਾ ਪਤਾ ਹੋਣੀ ਚਾਹੀਦੀ ਵੀ ਸੰਯੁਕਤ ਵਾਕ ਕਿਹੜੇ ਸੀਗੇ। ਸੰਯੁਕਤ ਵਾਕ ਉਹ ਸੀਗੇ ਜਿਹੜੇ ਆਪਸ ਦੇ ਵਿੱਚ ਜੁੜੇ ਤਾਂ ਸੀਗੇ ਯੋਜਕ ਦੇ ਨਾਲ, ਤੇ ਪਰ ਉਹਨਾਂ ਨੂੰ ਜਿਹੜੇ ਨੇ ਅਸੀਂ ਕੀ ਕਰਦਾ ਸੀਗਾ, ਅਰਥ ਜਿਹੜੇ ਨੇ ਉਹਨੂੰ ਸੈੱਟ ਕਰਨਾ, ਉਹਦੇ 'ਚ ਆਪਾਂ ਅਤੇ ਲਗਾਉਣਾ। ਅੱਗੇ ਵਧੋ ਅਤੇ ਵੈਰੀ ਦੇ ਦੰਦ ਖੱਟੇ ਕਰੋ। ਤੁਹਾਡਾ ਨਾਮ ਕੀ ਹੈ? ਪ੍ਰਸ਼ਨਵਾਚਕ ਸ਼ਬਦ ਬਣਾਇਆ ਹੋਇਆ, ਇਹਨੂੰ ਅਸੀਂ ਸਧਾਰਨ ਦੇ ਵਿੱਚ ਬਦਲਣਾ ਹੈ। ਸਧਾਰਨ ਦੇ ਵਿੱਚ ਬਦਲਣ ਲਈ ਅਸੀਂ ਪਹਿਲਾਂ ਤਾਂ ਪ੍ਰਸ਼ਨ ਚਿੰਨ੍ਹ ਹਟਾਵਾਂਗੇ। ਪ੍ਰਸ਼ਨ ਚਿੰਨ੍ਹ ਹਟਾਉਣ ਦੇ ਲਈ ਅਰਥ ਨਹੀਂ ਬਦਲਣਾ ਚਾਹੀਦਾ, ਇਹ ਯਾਦ ਰੱਖਣਾ। ਜਦੋਂ ਵੀ ਅਸੀਂ ਵਟਾਂਦਰਾ ਕਰਨੀ ਹੈ, ਵਾਕ ਵਟਾਂਦਰਾ, ਅਸੀਂ ਬਿਨਾਂ ਅਰਥ ਬਦਲੇ ਹੀ ਚੇਂਜ ਕਰਨਾ, ਅਰਥ ਸਾਡਾ ਉਹੀ ਨਿਕਲਣਾ ਚਾਹੀਦਾ। ਜੇ ਅਸੀਂ ਕਵਾਂਗੇ ਆਪਣਾ ਨਾਮ ਦੱਸੋ ਤਾਂ ਮਤਲਬ ਤਾਂ ਉਹੀ ਹੋਇਆ ਤੁਹਾਡਾ ਕੀ ਨਾਮ ਹੈ। ਤਾਂ ਇਸ ਕਰਕੇ ਉਹ ਪ੍ਰਸ਼ਨ ਸੀਗਾ, ਇਹਨੂੰ ਅਸੀਂ ਸਿੰਪਲ 'ਚ ਬਣਾਇਆ, ਸਧਾਰਨ ਵਿੱਚ ਬਣਾਇਆ, ਤਾਂ ਆਪਣਾ ਨਾਮ ਦੱਸੋ ਜਿਹੜਾ ਸਾਡਾ ਸਿੰਪਲ ਸਧਾਰਨ ਹੋ ਗਿਆ ਤੇ ਸਧਾਰਨ ਵਾਕ ਵਿੱਚ ਬਦਲ ਦਿੱਤਾ। ਅੱਗੇ ਆਏਗਾ ਜੀ ਫੁੱਲ ਬਹੁਤ ਸੁੰਦਰ ਹੈ। ਇਹਨੂੰ ਅਸੀਂ ਕਾਹਦੇ 'ਚ ਬਦਲਣਾ? ਵਿਸਮੇਵਾਚਕ 'ਚ ਬਦਲਣਾ। ਵਿਸਮੇ ਮਾ ਕੇ ਜਿਹਦਾ ਹੈਰਾਨੀ ਹੈ, ਜਿਹੜੇ ਸਾਡੇ ਭਾਵ ਅੰਦਰੋਂ ਜਾਗਦੇ ਨੇ, ਉਸ ਤਰੀਕੇ ਨਾਲ ਬਦਲਾਂਗੇ। ਉਹਦੇ ਵਿੱਚ ਵਿਸਮਿਕ ਦਾ ਚਿੰਨ੍ਹ ਵੀ ਲਗਾਵਾਂਗੇ। ਜਿਸ ਤਰ੍ਹਾਂ ਫੁੱਲ ਬਹੁਤ ਸੁੰਦਰ ਹੈ, ਇਹਨੂੰ ਹੁਣ ਅਰਥ ਨਹੀਂ ਬਦਲਣਾ, ਕਿੰਨਾ ਸੁੰਦਰ ਫੁੱਲ ਹੈ, ਮਤਲਬ ਤਾਂ ਉਹੀ ਨਿਕਲਿਆ, ਅਰਥ ਉਹੀ ਰਹੇਗਾ ਸਾਡਾ ਵੀ ਕਿੰਨਾ ਸੁੰਦਰ, ਪਰ ਇਹ ਵਿਸਮਿਕ ਵਿੱਚ ਹੋ ਗਿਆ। ਇਹ ਵੀ ਲਗਾ ਸਕਦੇ ਹਾਂ, ਵਾਹ ਕਿੰਨਾ ਸੋਹਣਾ ਸੁੰਦਰ ਫੁੱਲ ਹੈ। ਇਸ ਤਰ੍ਹਾਂ ਵੀ ਸਾਡਾ ਵਿਸਮਿਕ ਵਾਚਕ ਬਣ ਸਕਦਾ ਹੈ। ਮਠਿਆਈ ਨੂੰ ਸਭ ਦਾ ਦਿਲ ਕਰਦਾ ਹੈ, ਪ੍ਰਸ਼ਨਵਾਚਕ ਚ ਬਣਾਉਣਾ। ਹੁਣ ਇਹ ਤਾਂ ਸਧਾਰਨ ਬਣਿਆ ਹੋਇਆ, ਮਠਿਆਈ ਨੂੰ ਸਭ ਦਾ ਦਿਲ ਕਰਦਾ। ਹੁਣ ਅਰਥ ਬਦਲੇ ਬਿਨਾ ਅਸੀਂ ਉਸ ਨੂੰ ਪ੍ਰਸ਼ਨਵਾਚਕ ਚ ਕਿਸ ਤਰ੍ਹਾਂ ਬਣਾਵਾਂਗੇ? ਮਠਿਆਈ ਨੂੰ ਕਿਸ ਦਾ ਦਿਲ ਨਹੀਂ ਕਰਦਾ।
ਅਰਥ ਨਹੀਂ ਬਦਲਿਆ, ਅਰਥ ਉਹੀ ਰਿਹਾ। ਕਿਸ ਦਾ ਦਿਲ ਨਹੀਂ ਕਰਦਾ ਪ੍ਰਸ਼ਨਵਾਚਕ ਦੇ ਵਿੱਚ ਅਸੀਂ ਇਸ ਨੂੰ ਬਣਾ ਦਿੱਤਾ ਹੈ। ਕਸਰਤ ਕਰੋ ਤੇ ਸਿਹਤਮੰਦ ਰਹੋ, ਇਸ ਨੂੰ ਅਸੀਂ ਕਾਹਦੇ 'ਚ ਬਦਲਣਾ? ਮਿਸ਼ਰਿਤ। ਹੁਣ ਮਿਸ਼ਰਿਤ ਵਿੱਚ ਅਸੀਂ ਜੇ ਜਿਹੜਾ ਸ਼ਬਦ ਲਗਾ ਕੇ ਬਦਲਣਾ ਹੈ। ਜਿਹੜੇ ਕਸਰਤ ਕਰਦੇ ਹਨ ਉਹ ਸਿਹਤਮੰਦ ਰਹਿੰਦੇ ਹਨ, ਮਤਲਬ ਸੇਮ ਰਿਹਾ, ਕਸਰਤ ਕਰੋ ਤੇ ਸਿਹਤਮੰਦ ਰਹੋ, ਤੇ ਜੇ ਆਪਾਂ ਜਿਹੜਾ ਲਗਾ ਕੇ ਅਸੀਂ ਮਿਸ਼ਰਿਤ ਵਾਕ ਵਿੱਚ ਚੇਂਜ ਕਰਤਾ। ਧੰਨਵਾਦ। ਉਮੀਦ ਹੈ ਤੁਹਾਨੂੰ ਇਹ ਵਿਸ਼ਾ ਚੰਗੀ ਤਰ੍ਹਾਂ ਸਮਝ ਲੱਗ ਗਿਆ ਹੋਵੇਗਾ।